ਭਾਜੀ, ਕੀ ਨਾਮ ਹੈ ਤੁਹਾਡਾ ਪੂਰਾ? ਚੇਅਰਮੈਨ ਸਾਹਿਬ ਕੋਲ ਆਏ ਸੀ, ਕੀ
ਮੈਂ ਭਾਜੀ ਸਬਜ਼ੀ ਮੰਡੀ ਦਾ ਪ੍ਰਧਾਨ, ਮੇਰਾ ਨਾਮ ਹੈ ਕੁਲਪ੍ਰੀਤ ਸਿੰਘ ਰੂਬਲ। ਤੇ ਮੰਡੀ ਦੀ ਬਹੁਤ ਵੱਡੀ ਸਮੱਸਿਆ, ਜਿਹੜੀ ਸਭ ਤੋਂ ਵੱਡੀ ਸਮੱਸਿਆ, ਉਹ ਠੇਕੇਦਾਰੀ ਪ੍ਰਥਾ। ਅਸੀਂ ਉਹ ਬੰਦ ਕਰਾਉਣ ਨੂੰ ਚੱਲ ਰਹੇ ਹਾਂ। ਸਾਰਾ ਆੜਤੀ ਭਾਈਚਾਰਾ ਮੇਰੇ ਨਾਲ ਆ ਤੇ ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੋਈ ਬਾਹਰਲਾ ਕੋਈ ਬੰਦਾ ਨਹੀਂ ਹੈ। ਸਾਰੇ ਇੱਥੇ ਆੜਤੀ ਭਰਾ ਖੜ੍ਹੇ ਨੇ, ਸਾਰੇ ਲਾਇਸੈਂਸੀ ਨੇ। ਤੇ ਰਾਜੂ ਠੇਕੇਦਾਰ ਜਿਹੜਾ LRY ਦਾ ਕੰਪਨੀ ਦਾ ਮਾਲਕ ਆ, ਉਹਨੂੰ 13 ਕਿ 14 ਤਰੀਕ ਠੇਕਾ ਮਿਲਿਆ। 13 14 ਤਰੀਕ ਤੋਂ 8-10 ਦਿਨਾਂ ਦੇ ਵਿੱਚ ਉਹਨੇ ਮੰਡੀ ਦੇ ਵਿੱਚ ਧਾਂਦਲੀ, ਉਹ ਧਾਂਦਲੀ ਮਚਾ ਰਿਹਾ ਵਾ, ਹਾਹਾਕਾਰ ਮਚਾਈ ਹੋਈ ਹੈ। 100 ਰੁਪਏ ਦੀ ਪਰਚੀ ਹੈ ਜਿਹੜਾ ਪ੍ਰਸ਼ਾਸਨ ਨੇ ਉਹਨੂੰ ਠੇਕਾ ਦਿੱਤਾ। ਇਹ 500, 400, 800 ਹਫ਼ਤੇ ਦੀ ਇਕੱਠੀਆਂ ਕਲੈਕਸ਼ਨਾਂ ਚੱਕ ਰਿਹਾ ਵਾ, ਜਦ ਕਿ DND ਸ਼ਰਤਾਂ ਦੇ ਵਿੱਚ ਆਪਾਂ ਕਲੈਕਸ਼ਨ ਇਕੱਠੀ ਚੱਕ ਨਹੀਂ ਸਕਦੇ ਹਫ਼ਤੇ ਦੀ। ਕੋਈ ਹੈਂਡੀਕੈਪਡ ਹੈ ਜਾਂ ਕੋਈ ਵਿਧਵਾ ਜਨਾਨੀ ਬੈਠੀ ਹੈ ਜਾਂ ਕੋਈ ਬੇਰੁਜ਼ਗਾਰ ਬੈਠੇ ਨੇ, ਕਿਸੇ ਦਾ ਕੋਈ ਲਿਹਾਜ਼ ਨਹੀਂ, ਗਾਲਾਂ ਕੱਢ ਕੇ, ਗਿਰਬਾਨ ਫੜ ਕੇ ਉਹਨਾਂ ਕੋਲ ਪੈਸੇ ਲੈ ਰਿਹਾ ਜੀ।
ਇਹ ਹੁਣ ਤੁਹਾਨੂੰ ਚੇਅਰਮੈਨ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ ਤੇ ਅਗਲੀ ਤੁਹਾਡੀ ਰਣਨੀਤੀ ਕੀ ਰਹੂਗੀ?
ਚੇਅਰਮੈਨ ਸਾਹਿਬ ਕਹਿੰਦੇ ਮੈਂ ਵੈਰੀਫਾਈ ਕਰ ਰਿਹਾ ਵਾਂ, ਮੇਰੇ ਕੋਲ ਸ਼ਿਕਾਇਤਾਂ ਆਈਆਂ ਵਾਂ, ਬਹੁਤ ਜਲਦੀ ਇਹਨੂੰ ਜੁਰਮਾਨਾ ਲਾ ਕੇ ਤਾਂ ਠੇਕਾ ਨੂੰ ਬਲੈਕਲਿਸਟ ਕੀਤਾ ਜਾਊਗਾ, ਸਾਨੂੰ 1-2 ਦਿਨ ਦਾ ਟਾਈਮ ਦਿਓ।
ਲੱਗਦਾ ਨਹੀਂ ਐਮਐਲਏ ਤੁਹਾਡੇ ਨਾਲ ਆ ਸਰ, ਫਿਰ ਤੁਹਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਦੇਖੋ ਕੀ ਫਿਰ?
MLA ਸਾਹਿਬ ਸਾਡੇ ਨਾਲ ਨੇ, ਉਹਨਾਂ ਨੇ ਮੈਨੂੰ ਇੰਚਾਰਜ ਲਾਇਆ। ਉਹਨਾਂ ਨੇ ਅੱਜ ਤੱਕ ਕਦੀ ਓਵਰ ਚਾਰਜਿੰਗ ਨਹੀਂ ਹੋਣ ਦਿੱਤੀ। ਸਾਡੇ ਜਿਹੜੇ ਬੱਗਾ ਸਾਹਿਬ ਨੇ, ਉਹ ਆੜ੍ਹਤੀ ਵੀ ਨੇ ਅਤੇ ਉਹਨਾਂ ਨੇ ਹਮੇਸ਼ਾ ਮੰਡੀ ਦਾ ਸਵਾਰਿਆ ਹੀ ਹੈ, ਲੋਕਾਂ ਨੂੰ ਦੁਕਾਨਾਂ ਦਵਾਈਆਂ, ਲੋਕਾਂ ਨੂੰ ਨਾਲ ਲੈ ਕੇ ਹਰ ਪਾਸੇ ਚੱਲੇ ਨੇ, ਉਹ ਸਾਡੇ ਨਾਲ ਖੜ੍ਹਦੇ ਨੇ। ਪਰ ਹੁਣ ਜਿਹੜਾ ਮੁੱਦਾ ਹੈ ਉਹ ਗੁੰਮਰਾਹ ਕਰ ਰਿਹਾ ਵਾ, ਗਲਤ ਗੁੰਮਰਾਹ ਕਰ ਰਿਹਾ। ਜਿਵੇਂ ਚੇਅਰਮੈਨ ਸਾਹਿਬ ਨੂੰ ਵੀ ਆਪਣਾ ਦੱਸ ਕੇ ਗਿਆ ਕਿ ਜੀ ਮੈਂ ਇੱਦਾਂ ਨਹੀਂ ਕਰ ਰਿਹਾ ਜੀ, ਮੈਂ ਤਾਂ ਬਹੁਤ ਸਹੀ ਚਲਾ ਰਿਹਾ ਵਾਂ ਠੇਕਾ, ਤੁਸੀਂ ਪਤਾ ਕਰ ਲਓ। ਫਿਰ ਹੁਣ ਅਸੀਂ ਉਹਨਾਂ ਨੂੰ ਪ੍ਰੂਫ ਦਿੱਤੇ, ਵੀਡੀਓ ਦਿੱਤੀਆਂ, ਉਹਨਾਂ ਨੂੰ ਸਾਰਾ ਕੁਝ ਦਿੱਤਾ ਵਾ ਅਤੇ ਹੁਣ ਉਹ ਕਹਿੰਦੇ ਸਾਨੂੰ 1-2 ਦਿਨ ਦਾ ਟਾਈਮ ਦਿਓ ਅਤੇ ਮੈਂ ਜਿੱਦਾਂ ਵੀ ਜੋ ਬਣਦੀ ਕਾਰਵਾਈ ਹੈ ਇਹਦੇ ਕਰਕੇ ਠੇਕਾ ਰੱਦ ਕਰਾਂਗੇ, ਇਹਨੂੰ ਬਲੈਕਲਿਸਟ ਕਰਾਂਗੇ।
ਵੀ ਹੋਊਗਾ ਠੇਕਾ ਕੈਂਸਲ?
ਹਾਂਜੀ, ਜੇ ਨਹੀਂ ਠੇਕਾ ਰੱਦ ਹੋਊਗਾ, ਸਾਡੀ ਨਹੀਂ ਸੁਣਵਾਈ ਕਰੂਗਾ ਪ੍ਰਸ਼ਾਸਨ, ਫਿਰ ਅਸੀਂ ਮੰਡੀ ਬੰਦ ਕਰਾਂਗੇ, ਦਰੀ ਡਾਹ ਕੇ ਬੈਠਾਂਗੇ ਗੇਟਾਂ 'ਤੇ ਜੀ।
ਕਦ ਤੱਕ ਹੋਊ ਮੰਡੀ ਵਿੱਚ? ਬੜੇ ਦਿਨ ਹੋ ਗਏ, ਹਫ਼ਤਾ।
ਹਾਂਜੀ, ਹਫ਼ਤਾ ਹੋ ਗਿਆ। ਹੁਣ 1-2 ਦਿਨ ਦਾ ਕਹਿੰਦੇ ਪਏ ਨੇ। ਹੁਣ ਚਲੋ ਆਏ ਨੇ, ਉਹਨਾਂ ਨੇ ਕੱਲ੍ਹ ਪਰਸੋਂ ਜੁਆਇਨਿੰਗ ਕੀਤੀ ਹੈ, ਫਿਰ ਹੁਣ ਆਪਾਂ ਨੂੰ
ਇਹਦੀ ਕਿਤੇ ਮੇਰਾ ਵਿਸ਼ਾਲ ਖੋਸਲਾ ਨਾਂ ਆ ਜੀ।
ਨਾ ਤੁਹਾਡਾ?
ਮੈਂ ਆੜ੍ਹਤ ਦਾ ਕੰਮ ਕਰ ਰਿਹਾ ਮੰਡੀ 'ਚ। ਇਹ ਨਾ ਜਿਹੜੀ ਮੇਨ ਚੱਕਰ ਇਹ ਆ, ਇਹ ਮੁੱਦੇ ਤੋਂ ਭਟਕਾਉਂਦਾ ਰਾਜੂ। ਇਹ ਕਦੀ ਕਹਿ ਦਿੰਦਾ ਮੇਰੇ ਕੋਲੋਂ ਰੂਬਲ ਨੇ ਆਹ ਮੰਗਿਆ, ਰੂਬਲ ਫੜੀਆਂ ਵਾਲਿਆਂ ਤੋਂ ਆਹ ਲੈਂਦਾ ਸੀ, ਰੂਬਲ ਨੇ ਮੇਰੇ ਉਹ ਹਿੱਸਾ ਪਾਇਆ ਹੋਇਆ, ਇਹ ਪੁਰਾਣੇ ਠੇਕੇਦਾਰਾਂ ਦੇ ਨਾਲ ਮਿਲਿਆ ਹੋਇਆ। ਮੇਰੇ ਬ੍ਰਦਰ ਦਾ ਪਹਿਲੋਂ ਠੇਕਾ ਸੀਗਾ ਜੀ, ਨੀਰਜ ਜੋਸ਼ੀ ਦਾ। ਜੇ ਨੀਰਜ ਜੋਸ਼ੀ ਨੇ ਕੋਈ ਗਲਤੀ ਕੀਤੀ ਹੈ ਜਾਂ ਅਸੀਂ ਕੋਈ ਗਲਤੀ ਕੀਤੀ ਹੈ ਤੇ ਸਾਨੂੰ ਵੀ ਜੁਰਮਾਨਾ ਇਹ ਪ੍ਰਧਾਨ ਜੀ ਵੱਲੋਂ ਕਿਹਾ ਨਹੀਂ ਹੋਇਆ ਤੇ ਸਾਨੂੰ ਜੁਰਮਾਨਾ ਲਾਇਆ ਗਿਆ 1,97,200 ਦਾ। ਉਸ ਤੋਂ ਬਾਅਦ ਅਸੀਂ DNIT ਦੀ ਸ਼ਰਤਾਂ ਦੇ ਹਿਸਾਬ ਨਾਲ ਸਾਰਾ ਕੰਮ ਕੀਤਾ। ਮੁੱਦਾ ਹੁਣ ਇਹ ਨਹੀਂ ਹੈ ਕਿ ਰੂਬਲ ਕੀ ਮੰਗਦਾ, ਕਮਲ ਕੀ ਮੰਗਦਾ, ਅਸੀਂ ਕੀ ਕਹਿੰਦੇ ਆ। ਸਾਡੇ ਕੋਲੇ ਇਹਦੀ ਰਿਕਾਰਡਿੰਗ ਪਈ ਹੈ, ਖੁਦ ਕਹਿ ਰਿਹਾ ਹਿੱਸਾ ਪਾਉਣ ਦਾ।
ਅਸੀਂ ਨਹੀਂ ਇਹਨੂੰ ਕਿਹਾ, ਮੇਰੇ ਪਾਰਟਨਰ ਕੋਲ ਰਿਕਾਰਡਿੰਗ ਪਈ ਹੈ, ਜੇ ਲੋੜ ਪਈ ਉਹ ਸੁਣਾਵਾਂਗੇ ਵੀ। ਗੱਲ ਅਫਸਰਾਂ ਨੂੰ ਵੀ ਪਤਾ, 14 ਤਰੀਕ ਦਾ ਠੇਕਾ ਚੱਲਦਾ, ਇਹਨੇ ਸ਼ੁਰੂ ਕੀਤਾ, ਘੰਟੇ ਦੇ ਵਿੱਚ ਪੂਰਾ ਰੌਲਾ ਪੈ ਗਿਆ ਸੀ। ਆ ਕੰਨ ਦੇ ਨਾਲ ਮੰਡੀ ਹੈ, ਇੱਕ ਵਾਰੀ ਉੱਠ ਕੇ ਜਾਣ ਜਾਂ ਚੇਅਰਮੈਨ ਜਾਂ ਆਪਣੇ ਸੈਕਟਰੀ ਜਾਂ ਡੀਐਮਓ ਸਾਹਿਬ ਆਉਣ, ਇੱਕ ਮਿੰਟ 'ਚ ਪਤਾ ਲੱਗ ਜੂਗਾ ਓਵਰ ਚਾਰਜਿੰਗ ਹੋ ਰਹੀ ਹੈ ਕਿ ਨਹੀਂ ਹੋ ਰਹੀ।
ਸੈਕਟਰੀ ਸਾਹਿਬ।
ਸਿਰਫ ਆਸ਼ਵਾਸਨ ਹੀ ਦਿੱਤਾ ਜਾ ਰਿਹਾ, ਕਰਾਂਗੇ। ਇਹ ਆ ਕੇ ਕਹਿ ਦਿੰਦਾ ਜੀ ਇਹ ਪੁਰਾਣੇ ਠੇਕੇ ਦਾ ਰੌਲਾ ਪਵਾ ਰਿਹਾ, ਇਹ ਪ੍ਰਧਾਨ ਐਂ ਕਰ ਰਿਹਾ, ਇਹ ਪੈਸੇ ਮੰਗ ਰਿਹਾ। ਯਾਰ ਮੁੱਦਾ ਹੈਗਾ ਓਵਰ ਚਾਰਜਿੰਗ ਦਾ। ਅਸੀਂ ਸਾਰੇ ਘਰ ਬਹਿ ਜਾਂਗੇ, ਤੁਸੀਂ ਮੰਡੀ ਕੋਈ ਵੀ ਚਾਰ ਜਣੇ ਗੇੜਾ ਕੱਢੋ, ਆਪਣੇ ਆਪ ਪਤਾ ਲੱਗ ਜੂਗਾ। ਅੱਜ ਸੈਕਟਰੀ ਸਾਹਿਬ ਜਾ ਕੇ ਆਏ ਆ। ਇਹ ਇੱਥੇ ਜਿਹੜਾ ਪ੍ਰਵਾਸੀਆਂ ਨੂੰ ਇੱਥੇ ਸਾਰੇ ਜਿਸ ਦਿਨ ਮੰਤਰੀ ਸਾਹਿਬ ਆਏ ਆ, ਬੱਗਾ ਜੀ ਆਏ ਆ, ਨਾਲ ਬਰਸੜ ਜੀ ਆਏ ਆ ਜਾਂ ਚੇਅਰਮੈਨ ਲੱਗੇ ਆ, ਉਦੋਂ ਸਾਰਾ ਪ੍ਰਵਾਸੀ ਭਾਈਚਾਰਾ ਆਪਣੇ ਆਧਾਰ ਕਾਰਡ ਨਾਲ ਲਾ ਕੇ ਕੰਪਲੇਂਟ ਦੇ ਕੇ ਗਿਆ।
ਹੁਣ ਭਾਜੀ ਮੰਗ ਕੀ ਕਰਦੇ ਹੋ, ਅਗਲੀ ਰਣਨੀਤੀ ਕੀ ਆ?
ਮੰਗ ਸਰ ਹਲੇ ਮੰਗ ਕਰ ਕਰ ਸਾਡਾ ਗਲਾ ਬਹਿ ਗਿਆ। ਇਹੀ ਕਰਦੇ ਆ ਕਿ ਇਹ ਓਵਰ ਚਾਰਜਿੰਗ ਬੰਦ ਕਰ ਦੇ, ਆਪਣਾ ਆਰਾਮ ਨਾਲ ਠੇਕਾ ਚਲਾਵੇ ਜੋ ਸ਼ਰਤਾਂ ਦੇ ਤਹਿਤ ਆ।
ਜੀ ਜੀ
ਜੇ ਸੋਚੇ ਕਿਸ ਤੋਂ ਪ੍ਰੈਸ਼ਰ ਪਵਾ ਕੇ ਇਹ ਕਰਾ ਲੂਗਾ ਜਾਂ ਮੁੱਦੇ ਤੋਂ ਭਟਕਾ ਦੂਗਾ, ਇਹ ਸਰੇਆਮ ਦੇਖੋ ਉਹਦੀ ਇੰਨੀ ਕੁ ਸੈਟਿੰਗ ਆ, ਉਹ ਸਰੇਆਮ ਅਫਸਰਾਂ ਦੇ ਸਾਹਮਣੇ, ਅੰਦਰ ਮੰਡੀ ਬੋਰਡ ਦੇ ਪੁਲਿਸ ਅਫਸਰਾਂ ਸਾਹਮਣੇ ਕਹਿ ਰਿਹਾ ਜੀ ਪੁਰਾਣਾ ਠੇਕੇਦਾਰ 100 ਦਾ 300 ਲੈਂਦਾ, ਮੈਂ ਵੀ ਲਊਂਗਾ। ਪੁਰਾਣਾ ਠੇਕੇਦਾਰ 800 ਲੈਂਦਾ, ਮੈਂ ਵੀ ਲਊਂਗਾ। ਜੇ ਪੁਰਾਣਾ ਠੇਕੇਦਾਰ ਖੂਹ 'ਚ ਗਿਰੇਗਾ, ਤੂੰ ਵੀ ਖੂਹ 'ਚ ਗਿਰੇਗਾ। ਸੋ ਅਸੀਂ ਤੁਹਾਡੇ ਤੋਂ ਅਪੀਲ ਕਰਦੇ ਹਾਂ ਕਿ ਇਹਨੂੰ ਨੱਥ ਪਾਈ ਜਾਵੇ, ਨਹੀਂ ਤਾਂ ਜੇ ਸਿਰਫ ਇੱਕ ਪ੍ਰਧਾਨ ਜੀ ਘਰੇ ਬਹਿ ਗਏ, ਇਹ ਹੋ ਗਏ ਆਪਣੇ ਕਮਲ ਜੀ ਹੋ ਗਏ, ਇਹ ਅਮਤਾ ਜੀ ਹੋ ਗਏ, ਜਿੰਨੇ ਵੀ ਮਤਲਬ ਆਪਣੇ ਭਾਈਚਾਰੇ ਵਾਲੇ ਲੱਗੇ ਹੋਏ ਆ, ਇਹ ਘਰੇ ਬਹਿ ਗਏ ਨਾ ਤਾਂ ਇਹ ਖਾ ਜੂਗਾ ਮੰਡੀ ਨੂੰ।
ਅਮਤਾ ਜੀ।
ਔਰ ਉਸ ਤੋਂ ਬਾਅਦ ਇਹਨਾਂ ਦੇ ਪੈਰ ਨਹੀਂ ਛੱਡਣੇ। ਜੇ ਹਿੱਸਾ ਹੀ ਪਾਣਾ ਹੋਵੇ, ਪੈਸੇ ਲੈਣੇ ਹੋਣ, ਤਾਂ ਇੰਨਾ ਰੌਲਾ ਕਿਉਂ ਪੈਂਦਾ? ਜੇ ਅੱਜ ਰੂਬਲ ਜੀ ਬਹਿ ਜਾਣ, ਇਹ ਤਾਂ ਮੰਡੀ ਲੁੱਟ ਹੀ ਲਊਗਾ। ਇਹਨੂੰ ਰੂਬਲ ਜੀ ਤਾਂ ਇਹ 5 ਕਹਿੰਦੇ, ਉਹ 10 ਦੇ ਕੇ ਜਾਊਗਾ। ਇਹ ਇਹਨਾਂ ਦੀ ਇਮਾਨਦਾਰੀ ਹੈ ਜਿਹੜੇ ਸਾਰੇ ਖੜੇ ਆ।
ਲੱਗਦਾ ਨਹੀਂ ਬਾਹਰ ਦੇ ਗੁੰਡੇ ਵੀ ਮੈਂ ਦੇਖੇ ਆ, ਕਾਫੀ ਮੁੰਡੇ ਮੁੰਡੇ
ਹਾਂਜੀ।
ਦੇਖੋ ਬਾਹਰਲੇ ਗੁੰਡਿਆਂ ਦਾ ਅਸੀਂ ਬਾਹਰਲੇ ਗੁੰਡਿਆਂ ਦਾ ਵੀਰੇ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇਤਾ।
ਖੜੇ ਆ ਬਾਹਰ, ਲੜਾਈ ਲੜਾਈ ਹੁੰਦਾ ਮੁਸ਼ਕਲ ਲੱਗਦਾ।
ਸਾਨੂੰ ਕੋਈ ਕਿਸੇ ਦਾ ਵਹਿਮ ਨਹੀਂ, ਗੁੰਡੇ ਬਦਮਾਸ਼ਾਂ ਦਾ ਕੋਈ ਸਾਨੂੰ ਨਹੀਂ ਆ। ਜੇ ਕੋਈ ਆਊਗਾ ਸਾਡੇ ਨਾਲ ਥਾਣਾ ਆ, ਸਾਡੇ ਸਿਰ ਤੇ ਸਾਰੇ ਬੈਠੇ ਆ, ਐਮਐਲਏ ਸਾਹਿਬ ਬੈਠੇ ਆ। ਅਸੀਂ ਐਮਐਲਏ ਸਾਹਿਬ ਕੋਲੋਂ ਵੀ ਇਹ ਮੰਗ ਕਰਨ ਜਾਣੀ ਹੈ ਕਿ ਐਡੀ ਇਹਨੂੰ ਨੱਥ ਪਵਾਓ ਜੀ, ਇਹ ਸਾਰਿਆਂ ਦਾ ਨਾਮ ਖਰਾਬ ਕਰੂਗਾ, ਇਹ ਸਾਰਿਆਂ ਦਾ ਬਦਨਾਮੀ ਕਰਾਊਗਾ। ਪਹਿਲੋਂ ਇਹਨੇ ਮੇਰੇ 'ਤੇ ਐਲੀਗੇਸ਼ਨ ਲਾਏ, ਹੁਣ ਧੀਰੇ ਧੀਰੇ ਜੀ ਇਹ ਫਿਰ ਰੂਬਲ 'ਤੇ ਆ ਗਿਆ, ਫਿਰ ਕਮਲ 'ਤੇ ਆ ਗਿਆ। ਇਹਦਾ ਭਰਾ ਜੇ ਇਹਦੇ ਉਲਟ ਬੋਲਦਾ, ਉਹਨਾਂ ਦਾ ਫੈਮਿਲੀ ਮੈਟਰ ਆ, ਉਹਦੇ ਵਿੱਚ ਵੀ ਲਿਆਂਦਾ, ਉਹ ਇਹਨਾਂ ਨਾਲ ਰਲਿਆ। ਜਿਹੜਾ ਸੱਚ ਬੋਲਦਾ, ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ। ਦੋ ਸਰਕਾਰੀ ਅਫਸਰ, ਦੋ ਮਹਿਕਮੇ ਦੇ ਹੋਣ ਪੁਲਿਸ ਦੇ ਨਾਲ, ਦੋ ਮੰਡੀ ਦੇ ਲੈ ਕੇ ਜੀ ਇੰਚੀ ਟੇਪ ਲੈ ਕੇ ਫੀਤਾ ਮਰਾ ਦਿਓ, 6x8 ਦਾ 100 ਰੁਪਈਆ ਰੰਗ ਲਗਵਾ ਦੇਣ। ਜੇ ਕਰਨਾ ਚਾਹਣ ਕੀ ਨਹੀਂ ਕਰਦੇ। ਕੋਈ ਸੁਪਰਵਾਈਜ਼ਰ ਨਹੀਂ ਵੜਿਆ ਉੱਥੇ ਆ ਕੇ, ਕੋਈ ਸੈਕਟਰੀ ਨਹੀਂ ਵੜਿਆ। ਅੱਜ ਗਏ ਆ ਜੀ, ਉਹ ਵੀ ਕੱਲ੍ਹ ਰਾਤੀ ਅਸੀਂ ਧਰਨੇ ਦਾ ਕਿਹਾ ਤਾਂ ਗਏ ਆ। ਕੀ ਕਰਦੇ ਹੋ ਜਾ ਕੇ ਪਤਾ ਕਰੋ। ਕੋਈ ਲੋੜ ਨਹੀਂ ਰੂਬਲ ਦੀ, ਮੇਰੀ, ਕਮਲ ਦੀ, ਕਿਸੇ ਆੜ੍ਹਤੀਏ ਦੀ ਲੋੜ ਨਹੀਂ। ਜਾ ਕੇ ਗੇੜਾ ਕੱਢਣ, 5 ਮਿੰਟ 'ਚ ਪਤਾ ਲੱਗ ਜੂ। ਤੁਸੀਂ ਗਏ ਹੋ, ਤੁਹਾਨੂੰ ਸਾਰਿਆਂ ਨੇ ਕਿਹਾ ਹੀ ਆ, ਸਾਰੇ ਅਸੀਂ ਖਰੀਦ ਲਏ। ਸੋ ਟੋਪੀਆਂ ਨਾ ਪਾਓ, ਹੱਲ ਕੱਢੋ ਇਹਦਾ, ਨਹੀਂ ਤਾਂ ਇਹ ਰੁਕਣਾ ਨਹੀਂ ਕੰਮ। ਇਹ ਆਪਣਾ ਜ਼ੋਰ ਲਾ ਲਏ, ਅਸੀਂ ਤਾਂ ਲੱਗੇ ਹੋਏ ਆ, ਡਟੇ ਹੋਏ ਆ, ਵਿਕਦੇ ਨਹੀਂ ਅਸੀਂ ਵੀ।
ਠੀਕ। ਇੱਕ ਰਾਜੂ ਠੇਕੇਦਾਰ ਦੇ ਖਿਲਾਫ ਅੱਜ ਮੰਡੀ ਤੋਂ ਜਿਵੇਂ ਬੰਦੇ ਤੁਹਾਡੇ ਕੋਲ ਕੰਪਲੇਂਟ ਲੈ ਕੇ ਆਏ ਸੀ, ਕੀ ਮਸਲਾ ਜੀ ਇਹ?
ਬਾਈ ਜੀ, ਪਹਿਲਾਂ ਮੇਰੇ ਕੋਲੇ, ਪਹਿਲਾਂ ਤਾਂ ਤੁਹਾਡੇ ਇੱਥੇ ਆਉਣ 'ਤੇ ਬਹੁਤ ਧੰਨਵਾਦ ਆ। ਪਹਿਲਾਂ ਮੇਰੇ ਕੋਲੇ ਰਾਜੂ ਠੇਕੇਦਾਰ ਵੀ ਆਇਆ ਸੀ, ਉਹ ਆਪਦਾ ਪੱਖ ਦੱਸ ਗਿਆ ਅਤੇ ਫਿਰ ਜਦੋਂ ਦੂਸਰੇ ਬੰਦੇ ਆਏ, ਉਹਨਾਂ ਨੇ ਆਪਣਾ ਪੱਖ ਦੱਸਿਆ। ਔਰ ਇਸ ਤੋਂ ਪਹਿਲਾਂ ਅਤੇ ਸਾਡੇ ਉਹਨਾਂ ਦੇ, ਕਿਉਂਕਿ ਜਦੋਂ ਅਖਬਾਰਾਂ ਵਿੱਚ ਖਬਰਾਂ ਲੱਗਣ ਕਰਕੇ SDM ਸਾਹਿਬ ਨੇ ਇਹਦੇ 'ਤੇ ਲਿਆ ਸੀ, ਐਕਸ਼ਨ ਲਿਆ ਸੀ। ਉਹਨਾਂ ਨੇ ਇਹਨੂੰ ਨੋਟਿਸ ਕੱਢਿਆ ਵੀ ਉਹ ਭਾਈ ਇਹਦਾ ਜਵਾਬ ਦੇ ਵੀ ਜਿਹੜੀ ਓਵਰ ਚਾਰਜਿੰਗ ਹੁੰਦੀ ਆ। ਹੁਣ ਇਹਨੇ ਜਵਾਬ ਦਿੱਤਾ ਵਾ, ਉਹ ਦੇਖਦੇ ਆ ਨਾ ਜਵਾਬ ਕੀ ਦਿੱਤਾ ਵਾ। ਫਿਰ ਉਹਦੇ ਹਿਸਾਬ ਨਾਲ ਜੇ ਨਹੀਂ ਹੋਊਗਾ, ਫਿਰ ਹੋਰ ਕੋਈ ਐਕਸ਼ਨ ਲਿਆ ਜਾਊਗਾ, ਪਰ ਓਵਰ ਚਾਰਜਿੰਗ ਇੱਥੇ ਬੰਦ ਕੀਤੀ ਜਾਊਗੀ।
ਕੋਈ ਨੋਟਿਸ ਵੀ ਜਾਰੀ ਕੀਤਾ ਜਾਊਗਾ ਠੇਕੇਦਾਰ ਨੂੰ ਜਾਂ ਕੋਈ ਇਹਦਾ ਠੇਕਾ ਰੱਦ?
ਮੈਂ ਕਿਹਾ ਠੇਕੇਦਾਰ ਨੂੰ ਨੋਟਿਸ ਆਲਰੇਡੀ ਜਾਰੀ ਕਰਤਾ ਜੀ ਇੱਕ, ਉਹਦਾ ਜਵਾਬ ਇਹਨੇ ਦੇਣਾ ਵਾ ਅਤੇ ਉਹਦਾ ਜਵਾਬ ਦੇਖੋ ਕੀ ਦਿੰਦਾ ਵਾ, ਅਤੇ ਉਸ ਤੋਂ ਬਾਅਦ ਜੋ ਵੀ ਹੈ ਵੀ ਜਾਣੀ ਜਨਤਾ ਦੇ ਨਾਲ ਹੀ ਕਰਨਾ, ਕਿਉਂਕਿ ਮੰਡੀ ਚਲਾਉਣੀ ਆ ਆਪਾਂ, ਅਤੇ ਇਸ ਲਈ ਵੀ ਜੇ ਓਵਰ ਚਾਰਜਿੰਗ ਤਾਂ ਬਹੁਤ ਗਲਤ ਗੱਲ ਆ ਅਤੇ ਲੋਕ ਰੋਂਦੇ ਆਉਣ, ਰੋਂਦੇ ਜਾਣ, ਇਹ ਕੋਈ ਚੰਗੀ ਗੱਲ ਨਹੀਂ ਹੈਗੀ, ਕਿਉਂਕਿ ਗਰੀਬ ਬੰਦਿਆਂ ਦਾ ਇੱਥੇ ਰੋਜ਼ੀ ਰੋਟੀ ਦਾ ਮਸਲਾ ਵਾ ਇੱਥੇ ਗਰੀਬ ਬੰਦਿਆਂ ਦਾ।
ਜੀ। ਜੀ।
ਇਸ ਲਈ ਇਹਦੇ ਓਵਰ ਚਾਰਜਿੰਗ ਤਾਂ 'ਤੇ ਕੰਟਰੋਲ ਕੀਤਾ ਜਾਊਗਾ, ਉਹਨੂੰ ਬੰਦ ਕੀਤੀ ਜਾਊ।
15 ਦਿਨਾਂ ਤੋਂ ਕਾਫੀ ਮਸਲਾ ਹਿੱਲਿਆ ਪਿਆ, ਲੋਕੀ ਬਾਕੀ ਬੰਦੇ ਆ ਰਹੇ ਬਾਹਰਲੇ, ਜਾਂ ਲੜਾਈ ਹੋਣ ਦਾ ਮੌਕਾ ਹੋ ਸਕਦਾ ਲੜਾਈ ਦਾ ਇੱਥੇ ਕਿੱਦਾਂ ਵੀ?
ਕੋਈ ਬਾਊਂਸਰ ਬੌਂਸਰ ਵੀ ਰੱਖੇ ਆ ਵਿੱਚ ਠੇਕੇਦਾਰ ਵੱਲੋਂ?
ਨਹੀਂ, ਉਹ ਚਲੋ ਦੇਖਦੇ ਆ ਜੀ, ਉਹ ਹਾਲੇ ਤਾਂ ਮੈਂ ਪਹਿਲੇ ਦਿਨ ਅੱਜ ਆਏ ਹਾਂ, ਹਾਲੇ ਪਤਾ ਨਹੀਂ ਪੂਰਾ।
ਅੱਛਾ ਜੀ।
ਫਿਰ ਜਦੋਂ ਵਿੱਚ ਗੇੜਾ ਦੇਵਾਂਗੇ, ਉੱਥੇ ਘੁੰਮਾਂਗੇ, ਵਿੱਚ ਪਤਾ ਲੱਗ ਲੋਕਾਂ ਦੇ ਵਿਊ ਲਵਾਂਗੇ, ਤਾਂ ਜ਼ਰੂਰ ਇਹਦੇ 'ਤੇ ਐਕਸ਼ਨ ਲਿਆ ਜਾਊਗਾ। ਲੜਾਈ ਝਗੜਾ ਨਹੀਂ ਆਪਾਂ ਹੋਣ ਦਿੰਦੇ, ਅਤੇ ਆਪਾਂ ਉਦੋਂ ਪਹਿਲਾਂ ਹੀ ਇਹਦੇ 'ਤੇ ਕੋਈ ਨਾ ਕੋਈ ਕਾਰਵਾਈ ਕਰਕੇ ਅਤੇ ਇਹਦਾ।